ਚੱਲ, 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 ਚੱਲ। ਕਿਵੇਂ ਲੋਟ ਆ ਕੰਮ ਨੌਜਵਾਨਾ?
ਪਾਈਪ ਝਾੜ ਦਿਆ ਕਰਨਾ, ਫੋਨ ਜਿਹਾ ਲਵਾ ਉੱਪਰ।
ਯਾਰ ਤਾਂ ਗੱਗੂ ਇੰਨਾ ਕੁ ਜ਼ੋਰ ਤਾਂ ਲੱਗੂਗਾ, ਤੈਨੂੰ ਦੱਸਿਆ ਸੀ।
ਪਿੱਛੇ ਕਿੱਧਰ ਚੜ੍ਹੀ ਨਾ।
ਥੱਲੇ ਹੀ ਆ ਗਿਆ ਸੀ ਯਾਰ, ਮੱਧਿਆ ਗਿਆ ਸੀ ਨਾ। ਤਵੀਆਂ ਮਗਰ, ਕੀ ਹੋ ਗਿਆ ਇਹ? ਟਰੈਕਟਰ ਮਗਰ ਪਾਇਆ ਹੋਇਆ ਕੱਲਾ ਸ਼ਿਕੰਜਾ ਜਿਹਾ, ਇਹ ਦੱਸਦਾ ਭਾਈ ਕਿ ਨੌਜਵਾਨ ਤਵੀਆਂ ਦਾ ਕੰਮ ਕਰਾ ਰਹੇ ਆ। ਚੱਲ, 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 ਚੱਲ। ਇਹ ਕੱਲ੍ਹ ਵਰਕਸ਼ਾਪ ਤੇ ਖੁਲ੍ਹਾਈਆਂ ਹੋਈਆਂ ਸੀ ਤੇ ਤਵੇ ਸ਼ਵੇ ਨਵੇਂ ਪਾਉਣੇ ਤੇ ਸ਼ੀਟਾਂ ਸ਼ੂਟਾਂ ਦਾ ਕੰਮ ਕਰਾਉਣਾ ਤੇ ਰੰਗ ਪੇਂਟ ਕਰਾ ਦਿਆਂਗੇ ਇਹਨੂੰ ਤੇ ਇੱਕਦਮ ਐਨ ਚਕਾਚੌਂਧ ਨਵੀਆਂ ਬਣਾ ਦਿਆਂਗੇ। ਤੜਕੇ ਕੱਢਤਾ ਟਰੈਕਟਰ ਮੂਹਰੇ, ਕੱਲ੍ਹ ਹੱਥ ਨੇ ਲਿਆ ਕੇ ਇੱਥੇ ਹੀ ਖੜ੍ਹਾਤਾ ਸੀਗਾ ਤੇ ਉਹ ਦੂਜਾ ਟਰੈਕਟਰ ਕੱਢਦੇ ਆ ਜਾਂ ਇਹ ਤਵੀਆਂ ਕੱਢਦੇ ਆ, ਢੋਲ ਪਾ ਕੇ ਲਿਆਉਣਾ ਗਾ। ਸਪਰੇਅ ਕਰਨ ਜਾਣਾ ਮੂੰਗੀ ਤੇ। ਤੇ ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 24 ਵਿਸਾਖ, 6 ਮਈ, ਵਰ੍ਹਾ 2025, 6 ਵੱਜ ਕੇ 22 ਮਿੰਟਾਂ ਦਾ ਟਾਈਮ ਆ। ਤੇ ਹੋਏ ਫਿਰਦੇ ਆ ਨੌਜਵਾਨ ਕਾਇਮ। ਤੇ ਫਿਲਹਾਲ ਢੋਲ ਪਾਉਂਦੇ ਆ, ਖੇਤ ਚੱਲਦੇ ਆ, ਮੂੰਗੀ ਤੇ ਸਪਰੇਅ ਕਰਦੇ ਆ ਤੇ ਨੌਜਵਾਨਾਂ ਨੂੰ ਇਕੱਠੇ ਕਰਦੇ ਆ ਤੇ ਵਿਖਾਉਂਦੇ ਆ ਅੱਜ ਦੇ ਦਿਨ ਦਾ ਮਾਹੌਲ ਚਾਲ। ਬਣੇ ਰਹੋ ਐਂਡ ਤੱਕ ਨਾਲ ਨਾਲ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਉਹ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ, subscribe ਜ਼ਰੂਰ ਕਰ ਲਿਓ ਭਾਈ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਡਹੀਂ ਵੀ ਖਾਸੇ ਟਾਈਮ ਬਾਅਦ ਇਹਦੀ ਹਲਾਈ ਆ, ਇੱਟਾਂ ਨਾਲ ਤਾਂ ਹੀ ਥੱਲੇ ਲਾਹੀ ਆ। ਠੀਕ ਹੈ, ਹਾਂ ਹਾਂ। ਚੱਲ। ਹੈਂ? ਆ ਕਿੱਲੇ ਜਿਹੀ ਢੋਲ ਜੀ ਪਾ ਦੇ। ਐਸੇ ਮਗਰ ਪਾ ਕੇ ਲਿਆਵਾਂਗੇ ਢੋਲ। ਚੱਲ। ਤੇ ਸਾਡੇ ਬਈ ਇਸ ਨੂੰ ਫੱਟੀ ਕਹਿੰਦੇ ਆ, ਬਹੁਤੇ ਕੋਈ ਡਰਾਵਲ ਕਹਿੰਦੇ ਆ, ਕੋਈ ਕੁਛ ਕਹਿੰਦਾ। ਤੁਸੀਂ ਦੱਸਿਓ ਵੀਰੇ, ਕੀ ਬੋਲਦੇ ਆ ਤੁਹਾਡੇ ਏਰੀਏ 'ਚ ਇਹਨੂੰ?
ਇੱਧਰ ਸਾਡੇ ਮੁੰਡੇ ਐਨ ਤਿਆਰ ਬਰ ਤਿਆਰ ਹੋਈ ਜਾਂਦੇ ਸਪਰੇਅ ਕਰਨ ਜਾਣ ਵਾਸਤੇ। ਕਹਿੰਦੇ ਡਰੇਰਾਂ ਡਰੂਰਾਂ ਮਾਰ ਲਈ, ਕੰਘੇ ਫੇਰ ਲਈਏ, ਵਾਲ ਸਿੱਧੇ ਕਰ ਲਈਏ।
ਹੂੰ ਹੂੰ।
ਹਾਂ, ਮੂੰਗੀ ਦੇ ਸਪਰੇਅ ਕਰਨੀ ਹੈ ਕਹਿੰਦਾ ਜਾ ਕੇ। ਆਇਆ, ਬਹੁਤ ਸੋਹਣਾ ਬਣ ਗਿਆ।
ਚੱਲ ਚੱਲ ਚੱਲ।
ਬਾਲ ਬੂਲ ਵਾਹ ਕੇ ਨੌਜਵਾਨ ਐ ਤਿਆਰ ਹੋਇਆ ਖੜਾ ਹੈਗਾ ਟਰੈਕਟਰ ਦੇ ਲਵੇ ਤੇ ਬਾਲ ਸਿੱਧੇ ਕਰਕੇ ਕਹਿੰਦਾ ਫਿਰ ਜ਼ੋਰ ਥੋੜਾ ਜਿਹਾ ਚੰਗਾ ਵੱਜ ਜਾਂਦਾ ਹੈਗਾ, ਚੰਗਾ ਕੰਮ ਕਰੂਗਾ। ਤੇ ਉਹ ਉਧਰ ਮਨਪ੍ਰੀਤ ਕਹਿੰਦਾ ਤੁਸੀਂ ਚਲੋ ਮੈਂ ਆਇਆ। ਠੀਕ ਹੈ ਜੀ, ਸਹੀ ਨੂੰ ਬੈਨ ਚੜਾ ਕੇ। ਓਕੇ ਟਾਟਾ। ਤੇ ਅਸੀਂ ਜਾ ਕੇ ਉਹਨੇ ਢੋਲ ਭਰ ਦਿਆਂਗੇ ਤੇ ਗੱਡੀ ਖੇਤ ਲਵੇ ਕਰ ਦਿਆਂਗੇ। ਦਵਾਈ ਧਰ ਲਈ ਓਏ, ਸਪਰੇਅ ਰੱਖ ਲਈ, ਬਸ ਬਹੁਤ ਆ। ਚੱਲ ਸਤਿ ਸ੍ਰੀ ਅਕਾਲ ਮਿੱਤਰਾ। ਵਾਹਿਗੁਰੂ। 7:15 ਵਜੇ ਦਾ ਹੋ ਗਿਆ ਤੇ ਪਿੰਡ ਦੇ ਖੇਡ ਗਰਾਊਂਡ 'ਚ ਰੌਣਕਾਂ ਸੀ ਨੌਜਵਾਨਾਂ ਨੇ ਲਾ ਰੱਖੀਆਂ।
ਉਹ ਆ ਵੀ ਥੱਕ ਗਿਆ।
ਉਹ ਉੱਥੋਂ ਭਰ ਲਾਂਗੇ ਡੱਗੀ ਤੋਂ।
ਉਹ
ਨਾ ਨਾ ਨਾ, ਉੱਥੋਂ ਅੱਗੇ ਖੇਤਾਂ ਵਾਲੋਂ। ਬਸ ਬਸ ਰੱਖ ਲੈ ਵਿੱਚ ਹੀ, ਹਾਂ ਕਰ ਲਾ, ਉੱਥੇ ਜਾ ਕੱਢ ਲਾਂਗੇ। ਬਸ ਗੱਡੀ ਤੇ ਬੈਠ ਤੂੰ ਕਰਾ ਚਲਾ। ਤੇ ਨੌਜਵਾਨਾਂ ਨੇ ਢੋਲ ਭਾਈ ਇੱਥੋਂ ਨਹੀਂ ਭਰਿਆ। ਮਨਪ੍ਰੀਤ ਤੇ ਇਹ ਆਪਣਾ ਹੈਪੀ ਆ ਗਏ ਸੀਗੇ। ਪੈਪ ਟੰਗ ਦਿੰਦੇ ਆ। ਤੇ ਇੱਥੇ ਬਾਹਲਾ ਕੁਛ ਆਹ ਮਰਿਆ ਪਿਆ ਵਿੱਚ, ਉਹ ਮਛਲੀਆਂ ਆਈਆਂ ਹੁੰਦੀਆਂ ਜਿਹੜੀਆਂ, ਉਹ ਮਛਲੀ ਟਾਈਪ ਜੀ ਗੱਲਬਾਤ ਹੁੰਦੀ ਇਹਨਾਂ ਦੀ। ਤੇ ਡੱਡੂ ਡੱਪੇ ਆ, ਸਮੈਲ ਜੀ ਆਈ ਜਾਂਦੀ ਹੈ। ਫਿਰ ਇਹ ਨੌਜਵਾਨਾਂ ਦਾ ਮੋਸ਼ਨ ਬਦਲ ਗਿਆ। ਇਹ ਕਹਿੰਦੇ ਫਿਰ ਛਿੜਕਣ ਵੇਲੇ ਵੀ ਫਿਰ ਗੰਦਾ ਗੰਦਾ ਜਿਹਾ ਲੱਗੀ ਜਾਊ ਕੰਮ। ਉੱਥੇ ਸਾਹਮਣੇ ਸੋਲਰ ਚਲਾ ਕੇ ਭਰ ਲੈਂਦੇ ਆ ਕੋਈ। ਖੜ ਜਾ, ਕਿਵੇਂ ਹੋ? ਅਗਲੇ ਤੋਂ ਭਰ ਲਾਂਗੇ।
ਚੈੱਕ ਵੀ, ਬਾਲਟੀ 'ਚ ਰੱਖ ਲਈ ਥੱਲੋਂ ਸਿੱਧੀ ਪੈਪ, ਤਾਂ ਕਿ ਗੰਧ ਵਾਲੇ ਪਾਣੀ ਨਾ ਚੱਕੇ ਥੱਲੋਂ। ਆਹ ਸਿਸਟਮ ਵੀ ਠੀਕ ਆ ਗੱਗੂ, ਹਨਾ?
ਕੱਲਾ ਬੰਦਾ ਸਪਰੇਅ ਕਰ ਜੂ ਨਾ ਓਏ।
ਬਸ ਇਹ ਆਟੋਮੈਟਿਕ ਚੱਲੀ ਜਾਊ ਗੰਨ, ਇਹ ਵੀ ਲੋਟ ਆ। ਐਂ ਕਰਾ ਦਈਏ ਹੁਣ ਆਪਾਂ, ਜਮਾਂ ਸੌਖਾ ਕਰਨਾ ਕੰਮ, ਐਂ ਜਮਾਂ ਸੌਖਾ ਕਰਨਾ ਕੰਮ।
ਆਪਦਾ ਬਾਈ ਕਰਿਆ ਕਰਕੇ।
ਚਲ ਵੀ ਨੌਜਵਾਨ ਮੂੰਗੀਆਂ ਤੇ ਸਪਰੇਅ ਸਪਰੇਅ ਹੋਏ ਫਿਰਦੇ ਆ। ਸਾਰਾ ਪਿੰਡ ਤੜਕੀ ਜਿਹੜੇ ਨੂੰ ਦੇਖਦੇ ਆ ਉਹੀ ਢੋਲ ਪਾਈ ਫਿਰਦਾ ਹੁੰਦਾ, ਕੋਈ ਢੋਲੀ ਚੱਕੀ ਫਿਰਦਾ ਹੁੰਦਾ। ਇੱਥੇ ਹੀ ਲਾ ਲੈਨੇ ਆ, ਉੱਥੇ ਲਾ ਲਾ। ਇੱਥੇ ਛਿੜਕਣੀ ਆਪਾਂ ਭਾਈ ਕੋ ਵੱਡੀ ਟਾਹਲੀ ਵਾਲੇ ਪਾਸੇ, ਉਧਰਲੇ ਬੜੇ ਛਿੜਕਣੀ ਹੈਗੀ। ਉਹ ਪਾਪਾ ਵੀ ਆ ਗਿਆ ਗੇੜਾ ਮਾਰਨ ਬੰਬੂ ਕਾਟ ਤੇ, ਤੇ ਉਹ ਦਵਾਈ ਦੀ ਘੋਲਾ ਘਲਾਈ ਹੋਈ ਜਾਂਦੀ ਆ। ਆਪਣਾ ਛਿੜਕਾਅ ਸ਼ੁਰੂ ਕਰਨ ਤੋਂ ਪਹਿਲਾਂ ਭਾਈ ਗਵਾਂਢੀ ਮਿੱਤਰ ਮਲਕੀਤ ਸਿੰਘ ਇਹਦੇ ਨਾਲ ਢੋਲ ਭਰਾਉਣ ਆ ਗਏ ਨੌਜਵਾਨ। ਹੋਰ ਤਕੜਾ ਲੋਟ ਆ। ਤੇ ਆ ਜਿਹੜਾ ਇਹਦੇ ਢੋਲ ਤੇ ਸਿਸਟਮ ਲੱਗਿਆ ਹੋਇਆ, ਇਹ ਵੀ ਲੋਟ ਹੈਗਾ। ਇਹ ਇਕੱਲਾ ਕਿਹੜਾ ਬੰਦਾ ਦਵਾਈ ਕਰ ਜਾਂਦਾਗਾ। ਇਹ ਸਿਸਟਮ ਭਾਈ ਆ ਥੱਲੇ ਆ ਮੋਟਰ ਜੀ ਲੱਗੀ ਹੋਈ ਹੈ, ਕਈ ਕਨੈਕਸ਼ਨ ਉਹਦੇ ਨਾਲ ਵੀ ਕਰ ਦਿੰਦੇ ਆ, ਕ੍ਰਾਸ ਨਾਲ ਇਹ ਘੁੰਮਦੀ ਹੁੰਦੀ ਆ ਗੰਨ ਜੀ ਇਹ। ਤੇ ਇਹਦੇ ਤੇ ਆ ਤਾਰ ਲਾਈ ਹੋਈ ਆ, ਟਰੈਕਟਰ ਤੇ ਅੱਗੇ ਕਨੈਕਸ਼ਨ ਕਰ ਦੇਣਗੇ ਤੇ ਇਹ ਮੋਟਰ ਆ ਛੋਟੀ ਜੀ, ਇਹ ਘੁਮਾਈ ਜਾਊਗੀ ਤੇ ਇੱਕ ਵਾਰੀ 'ਚ 50 ਫੁੱਟ ਥਾਂ ਇਹ ਲੈ ਜਾਂਦੀ ਹੈ ਛਿੜਕ ਕੇ। ਇਹ ਵੀ ਖੈਰ ਸੂਤ ਆ, ਲੀਹਾਂ ਤਾਂ ਪੈਂਦੀਆਂ ਨੇ ਤੇ ਪਰ ਜੇ ਬੰਦਾ ਇਕੱਲਾ ਕਹਿਰਾਗਾ ਉਹਦੇ ਵਾਸਤੇ ਲੋਟ ਆ ਇਹ ਕੰਮ। ਕਿਉਂ ਮਿੱਤਰਾ? ਠੀਕ ਹੈ।
ਲੈ ਮਿੱਤਰਾ, ਕਰ ਲਾ ਪੈਪ ਇਕੱਠੀ। ਤੇ ਸਾਡੇ ਵਾਲੇ ਨੌਜਵਾਨ ਵੀ ਉਧਰ ਮੈਨੂੰ ਉਡੀਕੀ ਜਾਂਦੇ ਆ ਮੱਥੇ ਤੇ ਹੱਥ ਧਰ ਕੇ। ਤੇ ਆਹ ਥੋੜਾ ਜਿਹਾ ਨੇੜੇ ਤੋਂ ਦੇਖੀਏ ਇਸ ਗੰਨ ਨੂੰ, ਐਂ ਫਿੱਟ ਕਰੀ ਹੋਈ ਆ। ਆਹ ਮੋਟਰ ਆ ਇਹ। ਲੋਟ ਆ ਮਾਹੌਲ ਯਾਰ ਇਹਦਾ ਵੀ, ਹਨਾ?
ਪੂਰਾ ਵਧੀਆ ਜਮਾਂ।
ਕਰਾ ਲਈਏ ਅਸੀਂ ਵੀ। ਗੱਗੂ ਕਹਿੰਦਾ ਆਪਾਂ ਤਾਂ ਆਪ ਐਂ ਕਰਾਈਏ, ਹੋਰ ਮੈਂ ਕਿਹਾ ਆਪ ਵੱਟ ਤੇ ਬਹਿ ਜਾ ਕਰਾਂਗੇ। ਚੱਲ ਵੀ ਹੱਕ ਲਿਆ ਆਪਣੇ ਵਾਲਾ ਝੋਟਾ ਵੀ। ਪੈਪ ਬਹੁਤ ਆ ਕਿ? ਪੈਪ ਬਹੁਤ ਆ ਪੈਪ। ਚੱਲ ਦੇੜ ਦੂੰ ਜੇ ਲੋੜ ਪਈ ਤਾਂ। ਤੇ ਆਪਣੀ ਡਿਊਟੀ ਭਾਈ ਹਮੇਸ਼ਾ ਵਾਂਗੂ ਪੈਪ ਖਿੱਚਣ ਤੇ। ਤੇ ਕਈ ਵੀਰ ਕਈ ਵਾਰੀ ਪੁੱਛਦੇ ਹੁੰਦੇ ਆ ਕਿ ਭਾਈ ਹੈਪੀ ਨਹੀਂ ਆਉਂਦਾ ਬਲੌਗ 'ਚ। ਅੱਡੋ ਪਾਟੀ ਕਈ ਵਾਰੀ ਕੰਮ ਕਰਦੇ ਫਿਰਦੇ ਹੁੰਦੇ ਆ, ਉਰੇ ਪਰੇ ਤਾਂ ਨਹੀਂ ਆਉਂਦਾ ਭਾਈ ਹੈਪੀ। ਅੱਜ ਤੜਕੀ ਆਪਣੇ ਨਾਲ ਆ ਗਿਆ। ਹੋਰ ਹੈਪੀ ਲੋਟ ਆ?
ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ ਹੈਪੀ ਵੱਲੋਂ ਸਾਰਿਆਂ ਨੂੰ। ਤੇ ਜਦੋਂ ਕਦੇ ਕੋਲੇ ਹੁੰਦੇ ਆ ਉਦੋਂ ਆ ਜਾਂਦੇ ਆ, ਤੇ ਨਹੀਂ ਉਰੇ ਪਰੇ ਫਿਰਦੇ ਹੁੰਦੇ ਆ ਉਦੋਂ ਫਿਰ ਗੱਲਬਾਤ ਰਹਿ ਜਾਂਦੀ ਆ। ਤੇ ਤੜਕੀ ਤੜਕੀ ਜਨੌਰਾਂ ਨੇ ਖੇਤ ਲਵਾਇਆ ਹੋਇਆ ਜੀ, ਤੇ ਮਿੱਠੇ ਮਿੱਠੇ ਬੋਲ ਚੀਂ ਚਹਾਟ ਕੰਨਾਂ 'ਚ ਪੈਂਦਾ ਹੋਇਆ ਤੇ ਚੜ੍ਹਦੇ ਸੂਰਜ ਦਾ ਸ਼ਾਨਦਾਰ ਨਜ਼ਾਰਾ। 7:20 ਕੁ ਮਿੰਟਾਂ ਦੇ ਆਸ-ਪਾਸ ਟਾਈਮ ਹੋ ਗਿਆ। ਪੈਪ ਥੋੜ੍ਹੀ ਰਹਿ ਗਈ, ਮੈਂ ਵੀ ਘੋਲ ਹੀ ਕਰ ਗਿਆ, ਟੇਢਾ ਹੀ ਹੋ ਗਿਆ ਇੱਧਰ ਨੂੰ, ਸਰ ਜੂਗਾ। ਚੈੱਕ ਤਰੀਕੇ ਜਿਹੇ ਨਾਲ ਪਹਿਲਾਂ ਹੀ ਵਿਛਾ ਦਿੰਦੇ ਹੁੰਦੇ ਆਏ ਅਸੀਂ ਪੈਪ ਅੱਗੇ, ਜਦੋਂ ਇੱਕ ਅੱਧਾ ਬੰਦਾ ਵੱਧ ਹੋਵੇ ਤੇ ਉਦੋਂ ਕੰਮ ਫਿਰ ਸੁਖਾਲਾ ਹੋ ਜਾਂਦਾ, ਨਾਲੇ ਹਿਸਾਬ ਸਿਰ ਫਿਰ ਉਲਝਦੀ ਨਹੀਂ ਪੈਪ। ਤੇ ਖਾਲ ਖੱਪੇ ਸਮਾਰੇ ਨਹੀਂ ਸੀ, ਐਂ ਰੌਣੀ ਕਰਕੇ ਮੂੰਗੀ ਬੀਜਤੀ ਕਿ ਝੋਨੇ ਵੇਲੇ ਇਹਨਾਂ ਦੀ ਠੂ ਠੱਪ ਕਰਾਂਗੇ ਖਾਲਾਂ ਦੀ। ਤੇ ਹੁਣ ਉਹ ਹੈਪੀ ਸਿਰੇ ਤੱਕ ਪੈਪ ਛੱਡ ਦੂ ਆ, ਜਿੰਨੀ ਕੀ ਆ ਕਿੱਲਾ ਸਵਾ ਕਿੱਲਾ ਵੱਟ ਲੰਬਾਈ ਦੀ ਪੈਪ ਚਾਹੀਦੀ ਆ, ਤੇ ਉਨੀ ਕੀ ਆਪਣੇ ਲਵੇ ਹੈਗੀ ਆ।
ਚਲੋ ਉਸ ਸਿਰੇ ਤੱਕ ਸੌਖਾ ਹੋ ਜੂ ਕੰਮ ਫਿਰ। ਕਿਵੇਂ ਲੋਟ ਆ ਕੰਮ ਨੌਜਵਾਨਾਂ? ਠੀਕ ਹੈਗਾ।
ਪਾਈਪ ਝਾੜਦਾ ਕਰਨਾ, ਫੋਨ ਜਾਂ ਲਵਾ ਕਰਿਆ ਕਰ।
ਪਾਇਪ ਤਾਂ ਯਾਰ ਗੱਗੂ ਯਾਰ ਛੱਡੀ ਤਾਂ ਪਈ ਸੀਗੀ, ਹੁਣ ਐਂ ਤਾਂ ਗੱਗੂ ਯਾਰ ਮਾੜਾ ਮੋਟਾ ਜ਼ੋਰ ਤਾਂ ਲੱਗੂਗਾ। ਵਾਲ ਮਾੜੇ ਜਿਹੇ ਘੱਟ ਵਾਹੇ ਆ ਤੂੰ, ਜੇ ਸਮਾਰ ਕੇ ਹੋਰ ਵਾਹਿਆ ਆਉਂਦਾ ਫਿਰ ਜ਼ੋਰ ਘੱਟ ਲੱਗਦਾ। ਹੈਂ? ਹੈਂ ਓਏ, ਆ ਪਾਈਪ ਤਾਂ ਤੇਰੇ ਮਗਰ ਚੱਕੀ ਆਉਣਾ ਲਾਵਾਂ ਵਾਲਿਆਂ ਵਾਂਗੂ। ਬਾਈ ਯਾਰ ਤਾਂ ਗੱਗੂ ਇੰਨਾ ਕੁ ਜ਼ੋਰ ਤਾਂ ਲੱਗੂਗਾ, ਤੈਨੂੰ ਦੱਸਿਆ ਸੀ। ਵਾਲ ਕੱਲ੍ਹ ਤੋਂ ਨਾ ਪ੍ਰੈਸ ਵੱਧ ਮਾਰ ਦਿਆ ਕਰ ਤੇ ਫਿਰ ਜ਼ੋਰ ਥੋੜਾ ਲੱਗਿਆ ਕਰੂਗਾ। ਚੱਲ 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 ਚੱਲ, ਹੈਪੀ ਆ ਗਿਆ ਤੇਰੇ ਮਗਰ, ਬੰਦਾ ਭੇਜਤਾ, ਹੁਣ ਜ਼ੋਰ ਘੱਟ ਲੱਗੂਗਾ। ਲੋਟ ਆ। ਤਕੜਿਆਂ ਤਕੜਿਆਂ।
ਪਿੱਛੇ ਕਿੱਧਰ ਚੜੀ ਨਾ ਉੱਤੇ।
ਥੱਲੇ ਹੀ ਆ ਗਿਆ ਸੀ ਯਾਰ, ਮੱਧੇ ਗਿਆ ਸੀ ਨਾ। ਇੱਧਰ ਖਾਲ ਚ। ਚੱਲ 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 ਚੱਲ। ਆਖਰੀ ਪਾਂਤ ਤੇ ਢੋਲ ਵੀ ਲਵੇ ਲੱਗ ਗਿਆ। ਇੱਕ ਗਲਾਸ ਹੋਰ ਭਰ ਦੇ। ਆਇਆ ਨਜ਼ਾਰਾ ਨੌਜਵਾਨਾਂ? ਨਿਰਨੇ ਕਾਲਜੇ ਸੀ ਕਿ ਚਾਹ ਪੀ ਕੇ ਆਇਆ ਸੀ?
ਚਾਹ ਘੁੱਟ ਪੀਤੀ ਆ ਤੜਕੇ, ਚੱਲ ਬਾਈ ਘਟਾ ਚਾਹ ਤਾਂ।
ਤਾਂਹੀਓ ਫਿਰ ਪਾਣੀ ਸੜਾਕਿਆ ਗਾ। ਚਾਹ ਘੱਟ ਪੀਆ ਕਰ ਤੜਕੇ ਤੜਕੇ, ਪਾਣੀ ਵੱਧ ਪੀਆ ਕਰ।
ਮੈਨੂੰ ਕਹਿੰਦੇ ਰੰਗ ਕਹਿੰਦੇ ਕਾਲਾ ਹੋਣ ਲੱਗ ਗਿਆ, ਗੋਰਾ ਹੋਣ ਲੱਗ ਗਿਆ, ਚਾਹ ਛੱਡ ਦਵਾਂ, ਚਾਹ ਛੱਡੂੰਗਾ ਹੁਣ।
ਪਾਣੀ ਵੱਧ ਪੀਆ ਕਰ, ਰੰਗ ਤਾਂ ਟਮਾਟਰ ਵਰਗਾ ਹੋ ਜਾਊਗਾ।
ਅੱਜ ਮੇਕਅਪ ਕਰਾ ਕੇ ਲਿਆਉਣਾ।
ਮੇਕਅਪ ਠੀਕ ਹੈ, ਘਰੇ ਹੀ ਕਰ ਦਿਆਂਗੇ।
ਜਾਨਾ ਅੱਜ।
ਉਹ ਜਦੋਂ ਪੇਂਟਰ ਆਏ ਨਾ ਤਵੀਆਂ ਤੇ ਰੰਗ ਕਰਨ, ਉਹਨਾਂ ਤੋਂ ਕਰਵਾ ਦਿਆਂਗੇ। ਠੀਕ ਹੈ,
ਅੱਜ ਜਾਨਾ, ਅੱਜ ਮੇਕਅਪ ਕਰਾ ਕੇ ਲਿਆਉਣਾ।
ਠੀਕ ਹੈ, ਤੇਰਾ ਮੇਕਅਪ ਕਰਾ ਦਾਂਗੇ। ਤੇ ਬਈ ਆਹ ਇਸ ਮੀਂਹ ਤੋਂ ਬਾਅਦ ਬੀਜੀ ਹੋਈ ਮੂੰਗੀ ਗੁਆਂਢੀਆਂ ਦੀ।
ਰੁਕ ਜਾ 2 ਮਿੰਟ, ਆਰਾਮ ਨਾਲ ਚੱਲਦੇ ਆ।
ਸਿੱਖਿਆ ਸਟਰੀਟਾਂ ਤੋਂ ਕਿਤਾਬਾਂ ਵਿੱਚੋਂ ਪੜ੍ਹਿਆ ਨੀ, ਤਿਣਕਾ ਔਖਾ ਸੀ ਪਹਾੜਾਂ ਨਾਲ ਲੜਿਆ ਨੀ, ਛੱਡੇ ਸਭ ਦੋਗਲੇ ਤੇ ਹਾੜਾਂ ਨਾਲ ਯਾਰੀ, ਬਾਈਕਰਾਂ ਦੇ ਦਲ ਹੁਣ ਬਿੱਟ ਬਿੱਟ ਝਾਕਦੇ।
ਠੀਕ ਹੈ, ਠੀਕ ਹੈ, ਲੋਟ ਆ। ਚੱਲ, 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 ਕਰ ਲਾ, ਕਰ ਲਾ, ਕਰ ਲਾ। 10 ਵੱਜ ਕੇ 33 ਮਿੰਟਾਂ ਦਾ ਟਾਈਮ ਹੋ ਗਿਆ ਤੇ ਮੱਝਾਂ ਗਾਵਾਂ ਅੰਦਰ ਕਰਕੇ ਪ੍ਰਸ਼ਾਦਾ ਪਾਣੀ ਛਕ ਕੇ ਨੌਜਵਾਨ ਵਿਹਲਾ ਸੀ। ਤੇ ਦੋ ਡਿਊਟੀਆਂ ਲੱਗੀਆਂ ਸੀ ਅੱਜ ਦੀਆਂ। ਇੱਕ ਤਾਂ ਕਿਸੇ ਦੇ ਬਲਵਿੰਦਰ ਖਾਲਸਾ ਗਵਾਂਢੀ ਆ ਖੇਤ ਦਾ ਜਿਹੜਾ, ਉਹਨਾਂ ਦੇ ਪਾਈਪਲਾਈਨ ਪੈਣੀ ਸੀ, ਉਹਨੇ ਕੱਲ੍ਹ ਸੱਦਾ ਪੱਤਰ ਦਿੱਤਾ ਹੋਇਆ, ਉੱਧਰ ਜਾਣਾ ਸੀ, ਉਹ ਅੱਜ ਕਹਿੰਦਾ ਪਾਈਪਲਾਈਨ ਨਹੀਂ ਪਾਉਂਦਾ। ਤੇ ਦੂਜਾ ਉੱਥੇ ਸਾਹਮਣੇ ਆਪਣਾ ਤਵੀਆਂ ਦਾ ਸ਼ਿਕੰਜਾ ਜਿਹਾ ਖੜ੍ਹਾ ਸੀ, ਉਹ ਵਰਕਸ਼ਾਪ ਤੇ ਲੈ ਕੇ ਜਾਣਾ ਸੀ ਤੇ ਮਨਪ੍ਰੀਤ ਕਹਿੰਦਾ ਸੀ ਲੈ ਜੀ, ਟਰੈਕਟਰ ਜੋੜ ਕੇ ਖੜ੍ਹਾ ਗਿਆ ਸੀਗਾ ਤੇ ਉਹ ਵੀ ਹੈਪੀ ਲੈ ਗਿਆ ਤੇ ਉਸ ਕੰਮ ਵੱਲੋਂ ਵਿਹਲਾ ਹੋ ਗਿਆ। ਕੀ ਆ ਭਾਈ ਤੁਹਾਡੇ ਕੋਲੇ? ਬੱਠਲ ਬਾਲਟੀਆਂ ਮੰਮੀ ਛੋਟੇ ਹੋਰਾਂ ਪੜਦੇ ਵੇਖ ਲਓ ਇਹ ਕੰਮ ਦੀ ਹੈਗੀ ਤਾਂ। ਮਨਪ੍ਰੀਤ ਗਿਆ ਬਾਈ ਖੇਤ ਕਰੰਟ ਭੰਨਣ, ਹੈਰੋਂ ਪਾ ਕੇ ਉਹ ਹੋਰ ਆਸ਼ਾ ਲੈ ਕੇ ਗਿਆ, ਮਤਲਬ ਵੱਡੀਆਂ ਗੁੱਡੀਆਂ ਵਾਲਾ ਹੈਂ। ਤੇ ਇੱਧਰ ਭਾਈ ਮੈਂ ਗਿੱਲ ਪੈਰ ਧੋ ਕੇ ਅੰਦਰ ਨੂੰ ਵੜਿਆ ਆਉਂਦਾ ਸੀਗਾ ਤੇ ਸਾਹਮਣੇ ਉੱਥੇ ਲੱਗਿਆ ਬੈਠਾ ਸੀ ਨਾਕਾ ਮਾਤਾ ਵੱਲੋਂ ਤੇ ਕਹਿੰਦੇ ਭਾਈ ਪੈਰ ਗਿੱਲੇ ਆ। ਫਿਰ ਮੈਂ ਇੱਥੇ ਹੀ ਖੜ੍ਹ ਕੇ ਗੇੜਾ ਜਿਹਾ ਦੇ ਕੇ ਇੱਥੋਂ ਫਿਰ ਮੈਂ ਕਿਹਾ ਚੱਲ ਕਲਿੱਪ ਬਣਾ ਲਿਆਉਂਦੇ ਆ। ਉਹ ਗੁੱਡੀ ਦੀ ਵਿਚਾਰੀ ਦੀ ਕੀ ਬਣਾਉਣੀ ਆ ਉਹਦੀ, ਚੱਲ ਵੇਖ ਲੈਂਦੇ ਆ ਕੋਈ ਨਾ। ਤੇ ਉਸ ਕਰਕੇ ਭਾਈ ਹੁਣ ਮੈਨੂੰ ਸਾਰੇ ਕੰਮਾਂ ਵੱਲੋਂ ਛੁੱਟੀ ਲੱਗਦੀ ਆ ਤੇ ਇਹਨੂੰ ਲਾਉਣੇ ਆ ਕਿਸੇ ਪਾਸੇ ਥਾਂ ਟਿਕਾਣੇ ਕੰਮਕਾਰ, ਤੇ ਨਹੀਂ ਫਿਰ ਆਪਦਾ ਲੰਮ ਲੇਟ ਹੋ ਜਾਂਗੇ, ਸੌਂ ਲਾਂਗੇ, ਸੁਸਤੀ ਪਾ ਲਾਂਗੇ। ਕੀ ਲਿਆਈ ਗੁੱਡੀ?
ਸਾਰਾ ਸਮਾਨ
ਗੋਭੀ ਬੱਲਾ ਆ ਸੀ।
ਸਾਡੀ ਨਾ ਬਈ ਫੋਟੋ ਆ ਜੇ।
ਤੁਹਾਡੀ ਫੋਟੋ ਨਹੀਂ ਆਉਂਦੀ ਭਾਈ, ਮੈਂ ਤਾਂ ਪਹਿਲਾਂ ਹੀ ਨਹੀਂ ਬਣਾਉਂਦਾ ਹੁੰਦਾ ਕਿਸੇ ਦੀ, ਕਿਸੇ ਦੀ ਨਹੀਂ ਬਣਾਉਂਦਾ ਹੁੰਦਾ ਮੈਂ ਤਾਂ।
ਕਿਉਂ, ਤੁਸੀਂ ਫੋਟੋ ਚ ਆਉਂਦੇ ਨਹੀਂ? ਬਲੌਗ ਬਣਾਉਂਦਾ ਮੇਰਾ ਮੁੰਡਾ।
ਘਰ ਵਾਲਾ ਮੇਰਾ ਹੋਰ ਹਿਸਾਬ ਦਾ।
ਹਾਂ, ਗੱਲ ਸੱਚੀ ਆ ਭਾਈ, ਦੇਖਦਾ ਹੁੰਦਾ ਨਾ ਇਹਨੇ channel ਤੇ ਤੂੰ ਦੇਖਦਾ ਹੋਊਗਾ।
ਹੈਂ ਤੁਹਾਡੀ ਨਾ, ਮੈਂ ਕਿਸੇ ਦੀ ਨਹੀਂ ਬਣਾਉਂਦਾ ਹੁੰਦਾ, ਮੇਰੀ ਮਾਤਾ ਦੀ ਬਣਾਉਣਾ ਹੁੰਦਾ ਇਕੱਲੀ ਬਸ। ਆਹ ਲੈ ਲਓ ਕੋਈ ਭਾਂਡੇ ਭੂੰਡੇ ਧੋਣ ਵਾਲਾ ਸਿਸਟਮ ਜਾ।
ਇਹ ਨਹਾਉਣ ਵਾਲਾ ਬਈ।
ਆ ਸੀ, ਆ ਸੇ ਗੋਸੇ ਵਾ।
ਆਹ ਆ ਪਿਆਗਾ ਹੈ।
ਆਈ ਮੁੜਿਆ ਉਹ, ਆਈ ਆਈ ਮੁੜਿਆ।
ਚੱਲ ਤੂੰ ਬੰਦ ਕਰ ਲੈ ਕੈਮਰਾ।
ਆਈ ਨਾ ਮੇਰਾ ਘਰ ਵਾਲੇ ਦਾ ਸੁਭਾਅ ਹੋਰ ਹਿਸਾਬ।
ਠੀਕ ਹੈ, ਕੋਈ ਨਾ ਦੇਖ ਲਓ, ਕੋਈ ਨਾ ਕੋਈ ਨਾ, ਤੁਹਾਡੀ ਵੀਡੀਓ ਨਹੀਂ ਬਣਾਉਂਦੇ।
ਇਹ ਆ ਬਹੁਤ ਵਧੀਆ ਗੱਦਾ ਤਾ।
ਹਾਂ, ਇਹ ਕੱਲ ਦਾ ਵੀ ਕਣਕ ਪਵਾਉਣੀ ਆ ਮੈਂ ਤਾਂ।
ਕੈ ਰੁਪਈਆਂ ਦਾ? ਕਣਕ ਵੀ ਫਿਰ ਪੈਸੇ ਆ।
ਕੋਈ ਨਾ, ਤੂੰ ਲੈ ਲੈ, ਕੀ ਲੈਣਾ ਫਿਰ ਦੱਸੂਗੀ। ਉਹ ਵੀ ਹੈਗੀ ਆ ਬਾਥਰੂਮ ਚ ਰੱਖਣ ਵਾਲੀ ਬਾਲਟੀ ਵੀ ਹੈਗੀ ਆ।
ਬਹੁਤਾ ਮਈ
ਵਾਧੂ ਆ, ਅੱਛੀ ਚੀਜ਼ਾਂ ਲੈ ਲਈਆਂ।
ਕਰਤਾ ਬਾਜ਼ਾਰ ਮਹਿੰਗਾ।
ਕਰਤਾ। ਆ ਸਟੀਲ ਬੁਰਸ਼ ਤਾਂ, ਸਟੀਲ ਬੁਰਸ਼ ਦਾ ਬੜਾ ਸੋਹਣਾ ਉੱਥੇ ਲੱਗਿਆ ਪਿਆ, ਤੂੰ ਦੇਖ ਉਹ।
ਚੱਲ ਆਏ ਸੀ ਵਿਚਾਰੇ, ਕੀ ਮੋੜਨੀ ਹੈ ਨਾ। ਠੀਕ ਹੈ, ਕੋਈ ਨਾ। ਲੈ ਲੈ ਆਹ ਫੜਾਓ ਕਰਾ ਭਾਪੇ ਨੂੰ, ਢੂਈ ਮਸਲ ਗਏ।
ਜਿੰਨ ਚਿਰ ਕਣਕ ਨਹੀਂ ਪਈ ਓਨਾ ਚਿਰ ਆਈ ਮੁੱਕੀ ਚੱਲੂਗੀ।
ਤੁਸੀਂ ਲੈ ਕੇ ਆਏ ਸੀ ਪਾਪਾ ਟਰੈਕਟਰ? ਇਹ ਮੰਮੀ ਕਹਿੰਦੇ ਹੈਪੀ ਲੈ ਗਿਆ, ਕਹਿੰਦੇ ਮੈਨੂੰ ਲੱਗਦਾ।
ਇਹ ਲੈ ਆਈ ਵਿਚਾਰੇ ਤੂੰ ਚੱਲ।
ਹੈਪੀ ਕਿੱਥੋਂ ਤੋਰਦਾ ਹੈ? ਆਹ ਦੇਖੋ ਪਾਪਾ,
ਅਸ ਤੇ ਸਾਬਣ ਲਾ ਕੇ ਢੂਹੀ ਤੇ ਘਸਾ ਲਿਆ ਕਰੀ।
ਟੋਕਣਾ ਮਸਲਾ ਜਿਹਾ ਕਰੂਗਾ।
ਆਏ ਸਾਬਣ ਲਾ ਕੇ ਤੇ ਉੱਤੇ ਘਸਾਈ ਚੱਲਿਆ ਕਰੀ।
ਲੋਟਾ ਤੇ 20 20 ਦਾ ਸੌਦਾ ਮਾਰਿਆ। ਚੱਲ ਕੀ ਆਵੇ, ਮੈਂ ਕਿਹਾ ਚੱਲ ਘਰੇ ਆਏ ਆ ਵਿਚਾਰੇ।
ਕਿੰਨਾ ਕੁ ਚਿਰ ਤੂੰ?
ਮੰਮੀ ਰੋਟੀ ਖਵਾ ਦਿਓ ਉਹਨਾਂ ਨੂੰ, ਉਹ ਕਹਿੰਦੇ ਰੋਟੀ ਨਹੀਂ ਖਾਧੀ ਅਸੀਂ ਹਲੇ। ਕਿੱਥੇ ਮਾਰਾਂਗੇ ਫੱਟੀ?
ਮੈਨੂੰ ਅਸੀਂ ਅੱਡ ਅੱਡ ਕਰਾਂਗੇ ਨਾ, ਉਦੋਂ ਬਾਅਦ ਇਹਨੂੰ ਬਾਹਲਾ ਜਿਹਾ ਰਗੜ ਦਿਆਂਗੇ ਉੱਤੇ ਨੀਵਾਂ ਹੋ ਜੂ।
ਕਿੱਥੋਂ ਪਾਉਣੀ ਆ? ਆਹ ਉਹ ਟਰੈਕਟਰ ਪਾ ਕੇ ਫਿਰ ਉਹਦੀ ਫੱਟੀ ਜੀ ਪਾ ਲਾ ਫਿਰ। ਫੱਟੀ ਜੋੜ ਕੇ ਕੀ ਇਹਨੂੰ ਇਹ ਉੱਤੋਂ ਦੀ ਲੰਘ ਜੂ ਇਹ, ਇਹਦੀ ਨਹੀਂ ਦਾ ਬਣੂਗੀ ਇਹਦੀ। ਇੱਥੇ ਕਹਿੰਦਾ ਜੇ ਇੱਥੇ ਸੰਗਲ ਪੈ ਜਾਂਦਾ ਉਹਦੀ ਹੁੱਕ ਐ ਹੱਲਣੀਆਂ ਨਹੀਂ ਇਹ। ਚੱਲੀ
ਸਿੱਧਾ ਹੁਣ ਫਿਰ ਵੀ।
ਉਹ ਮੈਂ ਉਹ ਦੂਜੇ ਟਰੈਕਟਰ ਮਗਰ ਗਿਆ ਸੀ, ਇੱਥੋਂ ਸੰਗਲ ਪਾ ਲਾ। ਮੈਂ ਕਿਹਾ ਦੋਨਾਂ ਟਰੈਕਟਰ ਵਿਚਾਲੋਂ ਖਿੱਚੀ ਜਾਊਗੀ। ਇੱਧਰ ਲਾ ਬੈਕ ਕਰਕੇ ਯਾਰ, ਇੱਥੇ ਲਾ ਲਾ ਬੈਕ ਕਰਕੇ, ਹੁੱਕ 'ਚ ਸੰਗਲ ਪਾ ਲੈਨੇ ਆ। ਇੱਥੇ ਲਾ ਲਾ ਬੈਕ ਕਰਕੇ, ਮਾੜੇ ਨਾਲ ਨਿਕਲ ਜਾਣੀ ਇਹਦੇ ਹੁੱਕ 'ਚ ਸੰਗਲ ਪਾ ਦਿਆਂਗੇ ਪਿੱਛੋਂ। ਇੱਥੇ ਬੈਕ ਲਾ ਲਾ ਤਵੀਆਂ। ਤਵੀਆਂ ਦਾ ਮਸਲਾ ਭਾਈ ਉਲਝ ਰਿਹਾ ਹਜੇ, ਖਿਲਾਰ ਰੱਖੀਆਂ ਖਿਲਾਰ ਰੱਖੀਆਂ ਨੇ ਤੇ ਵਿਚਾਲੋਂ ਅੱਡ ਕਰਨੀ ਆ, ਰੰਗ ਪੇਂਟ ਕਰਨ ਨਾਲ ਇੱਥੋਂ ਥੋੜਾ ਜਿਹਾ ਕੰਮ ਟਾਈਟ ਆ। ਹੈਂ ਤੇ ਹੁਣ ਅੱਡੋ ਪਾਟੀ ਕਰਨੀ ਆ ਟਰੈਕਟਰ ਮਗਰ ਇੱਥੇ ਪਾ ਕੇ ਸੰਗਲ, ਮੈਂ ਕਿਹਾ ਦੋਨਾਂ ਮਗਰ ਖਿੱਚ ਲੈਣੇ ਆ। ਓਕੇ ਜੀ ਮਾਮਾ।
ਹੌਲੀ ਹੌਲੀ ਹੌਲੀ। ਚੱਲ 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 ਚੱਲ, ਨਿਕਲ ਜਾਣ ਦੇ, ਨਿਕਲ ਜਾਣ ਦੇ। ਬਸ। ਚੈੱਕ। ਉਹ ਕਿੱਥੋਂ ਨਿਕਲਦੇ ਨੇ ਪਾਪਾ, ਇੰਨੀ ਤੜ ਲੱਗੀ ਹੋਈ ਸੀ, ਇਹ ਕੁਛ ਯਾਰ ਲੱਗ ਰਹੀ ਸੀਗੀ।
ਹਾਂ ਯਾਰ, ਅਸੀਂ ਰਗੜ ਦਾਂਗੇ ਇਹਦਾ ਜਦੋਂ ਅੱਡ ਅੱਡ ਕਰੀਆਂ। ਹੁਣ ਉਹਨਾਂ ਕੋਲ ਜਾਣੇ ਪੈਣਗੇ।
ਫਿਰ ਹੁਣ ਤਾਂ ਕਿੱਥੋਂ ਲਿਆਣੇ ਪੈਣਗੇ, ਹੁਣ ਰੰਗ ਪੇਂਟ ਕਰਨ ਆਉਣਗੇ ਉਹ।
ਅਸੀਂ ਰਗੜ ਦਾਂਗੇ ਜਿੱਥੋਂ ਅੱਤੜ ਹੋਊਗੀ ਇਹਦਾ। ਅਮਨੀ ਨੂੰ ਆਖਿਆ ਸੀ ਕੱਲ੍ਹ ਮੈਂ ਕਿਹਾ ਯਾਰ ਇਹ ਡਿੱਕਾ ਜਿਹਾ ਲਾਉਣੀ ਆ ਥੋੜ੍ਹਾ ਜਿਹਾ ਉਸ ਵੇਲੇ।
ਇਹ ਚ ਬਾਹਲਾ ਰੇਤਾ ਰੂਤਾ ਹੋ ਗਿਆ।
ਚਲੋ।
ਅੱਗੇ ਤਾਂ ਪੂਰਾ ਨੂੰ ਆ ਗਿਆ।
ਇੱਧਰ ਨੂੰ ਕਰ ਲਓ ਮਾੜਾ ਜਿਹਾ। ਚੱਲ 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 ਚੱਲ। ਸਮਾਂ ਹੋਇਆ ਇਸ ਵਕਤ ਭਾਈ 4 ਵਜੇ ਦਾ। ਤੇ ਇੱਧਰ ਵਾਲਾ ਆਪਣੇ ਵਾਲੇ ਨੌਜਵਾਨ ਨੂੰ ਤਵੀਆਂ ਪਵਾ ਕੇ ਖੇਤ ਨੂੰ ਤੋਰਤਾ। ਤਵੀਆਂ ਨਹੀਂ, ਤਵੀਆਂ ਹੀ ਆਈ ਜਾਂਦੀਆਂ ਤੜਕੇ ਦਾ, ਤਵੀਆਂ ਦੇਖਦੇ ਫਿਰਦੇ ਆਂਗੇ। ਜਿੰਦਰਾ ਤੇ ਖੇਤ ਚੱਲਿਆ ਮੂੰਗੀ ਦੀਆਂ ਵੱਟਾਂ ਪਾਉਣ। ਤੇ ਕਰੰਟ ਦੁਪਹਿਰੇ ਇਹ ਭੰਨਿਆ ਆਇਆ ਸੀ ਦੁਪਹਿਰ ਤੱਕ। ਤੇ ਆਹ ਹੈੱਡਫੋਨਾਂ ਤੋਂ ਗੱਲ ਯਾਦ ਆਈ, ਤੇ ਇੱਕ ਬਾਈ ਪੁੱਛਦਾ ਸੀਗਾ ਕਿ ਬਾਈ ਆਹ ਹੈੱਡਫੋਨ ਕਿਹੜੇ ਨੇ ਤੇ ਕਿੰਨੇ ਦੇ ਆਏ ਸੀਗੇ। ਤੇ ਪਹਿਲਾਂ ਵੀ ਇੱਕ ਦੋ ਵਾਰੀ ਗੱਲ ਕਰੀ ਆ, ਖੈਰ ਚਿਰ ਹੋ ਗਿਆ। ਬੋਟ ਦੇ ਆ ਵੀਰੇ, ਬੋਟ ਕੰਪਨੀ ਦੇ, 3 ਸਾਲਾਂ ਤੋਂ ਉੱਤੇ ਹੀ ਹੋ ਗਿਆ ਲਗਭਗ ਮੇਰੇ ਕੋਲ ਇਹਨਾਂ ਨੂੰ। ਬੋਟ ਰੌਕਰਜ਼ 510। ਇਹ ਵੀਰੇ ਊਂ 2000, 2100, ਕਦੇ 1800, ਇਹੋ ਜਿਹਾ ਰੇਟ ਰਹਿੰਦਾ ਹੁੰਦਾ ਸੀ। ਹੁਣ ਤਾਂ ਮੈਨੂੰ ਲੱਗਦਾ ਇਹ ਅਵੇਲੇਬਲ ਨਹੀਂ ਹੈ, ਨਹੀਂ ਮਤਲਬ ਕਦੇ ਦਿਖਿਆ ਨਹੀਂ ਸਟਾਕ 'ਚ। ਹੋਰ ਕਈ ਵੀਰਾਂ ਨੇ, ਮਤਲਬ ਦੋਸਤਾਂ ਮਿੱਤਰਾਂ ਨੇ ਪੁੱਛਿਆ ਸੀ ਪਹਿਲਾਂ ਪਿੰਡੋਂ ਵੀ ਜਿਵੇਂ, ਤੇ ਉਹ ਚੈੱਕ ਕਰਦੇ ਰਹਿੰਦੇ ਸੀ ਅਸੀਂ, ਤੇ ਉਹ ਕਦੇ ਦਿਖਿਆ ਨਹੀਂ ਮਾਡਲ ਕਿਤੇ ਇਹ ਔਨਲਾਈਨ ਹੁਣ। ਤੇ ਗੇਮਿੰਗ ਹੈੱਡਫੋਨ ਨੇ ਇਹ, ਪਹਿਲਾਂ ਗੇਮ ਖੇਡਣ ਵਾਸਤੇ ਉਦੋਂ ਮੰਗਾਏ ਸੀ ਮੈਂ, ਬਹੁਤ ਘੈਂਟ ਚੀਜ਼ ਹੈਗੀ। ਤੇ ਹਲੇ ਤੱਕ ਵੀ ਮੈਂ ਇਹਨਾਂ ਦੀ ਇੱਕ ਵਾਰੀ ਬੈਟਰੀ ਭਰ ਕੇ 8-8, 10-10, ਮੰਨ ਲਓ 2-2 ਹਫ਼ਤਿਆਂ ਵਾਂਗੂ ਮੈਂ ਇਹਨੂੰ ਚਾਰਜ ਨਹੀਂ ਕਰਦਾ। ਇੱਕ ਵਾਰੀ ਚਾਰਜ ਕਰਕੇ ਹਲੇ ਵੀ ਇੰਨੀ ਬੈਟਰੀ ਕੱਢਦੀ ਹੈ, ਇੰਨੇ ਚਿਰ ਤੋਂ ਲਗਾਤਾਰ ਵਰਤ ਰਿਹਾ ਮੈਂ ਇਹਨਾਂ ਨੂੰ, ਵਰਤਦਾ ਹੁੰਦਾ ਰੋਜ਼ ਘਰੇ ਆਮ ਕੁਛ ਵੀ ਦੇਖਣ ਵਾਸਤੇ ਤੇ ਜਾਂ ਵੀਡੀਓ ਐਡਿਟ ਕਰਨ ਵੇਲੇ। ਤੇ ਬੇਸ ਬੂਸ ਵੱਲੋਂ ਵੀ ਜਮਾਂ ਓਕੇ ਰਿਪੋਰਟ ਆ। ਤੇ ਉਦੋਂ ਬਾਈ ਮੈਂ ਇਹ ਲਏ ਸੀ ਆਫਰ 'ਚ, ਮੈਂ ਤੇ ਆਪਣਾ ਸੋਨੀ ਮਿੱਤਰ, ਦੰਦੀ ਵਾਲਾ ਕੈਟਲ ਫੀਡ ਫੈਕਟਰੀ ਵਾਲਾ, ਅਸੀਂ ਆਫਰ 'ਚ ਲਏ ਸੀ। ਇਹ ਸਾਨੂੰ 1000-1000 ਰੁਪਏ ਦੇ ਪਏ ਸੀਗੇ, 999, 999 ਰੁਪਈਆਂ ਦੇ ਇੱਕ ਪਿਆ ਸੀਗਾ ਇਹ। ਤੇ ਦੋ ਮੰਗਵਾ ਲਏ ਸੀ ਇਕੱਠੇ ਉਦੋਂ, ਦੀਵਾਲੀ ਵੇਲੇ ਹੀ ਆਫਰ ਸੀਗਾ ਉਦੋਂ। ਮੰਨ ਲਓ ਐਤਕੀ ਦੀਵਾਲੀ ਵੇਲੇ ਕਹਿ ਸਕਦੇ ਹਾਂ, ਪਤਾ ਨਹੀਂ 4 ਸਾਲਾਂ ਦੇ ਨੇੜੇ ਹੋ ਜੂਗਾ ਕੰਮ। ਤੇ ਓਕੇ ਰਿਪੋਰਟ ਆ। ਆਹ ਗੁੱਦਾਂ ਯਾਰ ਇਹਦੀਆਂ ਉੱਧੜ ਗਈਆਂ, ਤੇ ਊਂ ਸੋਹਣਾ ਕੰਮ ਦਿੰਦੇ ਆ ਹਲੇ ਤੱਕ।